ਬਾਈ ਜੀ, ਪਿੰਡ CHHATTIANA ਵਿਖੇ ਕੋਟ ਭਾਈ ਵਾਲੇ ਅੱਡੇ ਤੇ ਜੋ accident ਹੋਇਆ ਬਲੈਰੋ ਗੱਡੀ ਦਾ ਤੇ ਨੋਵਾ ਦਾ, ਤੇ ਨੁਕਸਾਨ ਦੇਖੋ, ਦੇਖਦੇ ਆ ਕਿਹੜੀ ਗੱਡੀ ਦਾ ਜ਼ਿਆਦੇ ਆ, ਉਹ ਗੱਡੀ ਦੀ ਬਣਾ ਕੇ ਲਿਆਉਣੀ ਵੀਡੀਓ। ਨੁਕਸਾਨ ਲੈ ਵੀ ਅੱਜ ਪਿੰਡ CHHATTIANA ਵਿਖੇ ਜੋ accident ਹੋਇਆ ਨੋਵਾ ਗੱਡੀ ਦਾ ਤੇ ਬਲੈਰੋ ਗੱਡੀ ਦਾ, ਤੇ ਇਸ ਗੱਡੀ ਦਾ ਜ਼ਿਆਦਾ ਨੁਕਸਾਨ ਆ। ਨੋਵਾ ਗੱਡੀ ਦਾ ਬਈ ਬਾਹਲਾ ਨੁਕਸਾਨ ਹੈ। PB 13 BKU 9010। ਤੇ ਇਸ ਗੱਡੀ ਦਾ ਜੋ ਬੈਂਪਰ ਤੇ ਸਾਰਾ ਉੱਤੋਂ ਚੱਕਿਆ ਹੀ ਗਿਆ, ਲਾਈਟ ਮੂਹਰਲੀ ਵੀ ਟੁੱਟ ਗਈ।
ਕਿੰਨਾ ਨੰਬਰ ਹੈ ਗੱਡੀ ਦਾ?
ਤੋ ਮੁਲਾਜ਼ਮ ਵੀ ਪਹੁੰਚ ਚੁੱਕਿਆ ਜੀ ਮੌਕੇ ਤੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੋਟ ਭਾਈ ਥਾਣਾ ਤੋਂ ਮੁਲਾਜ਼ਮ ਪਹੁੰਚ ਚੁੱਕੇ ਇੱਥੇ। ਬਹੁਤ ਨੁਕਸਾਨ ਹੋ ਗਿਆ ਬਈ ਨੋਵਾ ਵਾਲੀ ਗੱਡੀ ਦਾ, ਜ਼ਿਆਦਾ ਨੁਕਸਾਨ ਹੈ। accident ਵੀ ਕਾਫੀ ਭੈੜਾ ਹੋਇਆ। ਮੁਲਾਜ਼ਮਾਂ ਦੀਆਂ ਗੱਡੀਆਂ ਖੜ੍ਹੀਆਂ। ਉਹ ਤਾਂ ਜਮਾਂ ਹੀ ਟੁੱਟ ਗਈ, ਖਤਮ ਹੀ ਹੋ ਗਈ ਜਮਾਂ। ਪਿੰਡ CHHATTIANA ਦੇ ਜੋ ਕੋਟ ਭਾਈ ਵਾਲੇ ਅੱਡੇ ਤੇ ਇਹ ਵਾਰਦਾਤ ਹੋਈ ਆ।
ਉਹ ਕਹਿੰਦਾ ਤੂੰ ਇਹ ਗੱਡੀ ਜਿੱਥੇ ਮਰਜ਼ੀ ਲੈ ਜੀ, ਵੇਖ ਕੇ ਦੱਸ ਦੂਗਾ ਵੀ ਕਿੰਨਾ। ਜਿਹੜਾ ਆਮਣੇ ਸਾਹਮਣੇ ਵੱਜਦੀ ਤਾਂ ਮੰਨਦੇ ਆਪਾਂ ਵੀ ਚੱਲ ਕਹਿ ਦਿੰਦੇ ਚਾਹੀਦਾ ਬੰਦੇ ਨੂੰ ਮੋੜ ਤੋਂ ਤੇ ਗੱਲ ਕਰ ਤੂੰ ਤੋਂ ਘੱਟ ਦੇ ਕਿਸੇ ਦੀ ਗੱਡੀ।
ਆਹ ਮਲਬਾ ਪਿਆ ਜੀ ਜੋ ਸਾਰਾ ਟੁੱਟ ਗਈ, ਟੁੱਟ ਗਈ।